ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਐਨ ਐਚ ਨੈਸ਼ਨਲ ਹਾਈਵੇ ਦੇ ਵੱਲੋਂ ਸਾਡੀ ਜਿਹੜੀਆਂ ਜ਼ਮੀਨਾਂ ਨੇ, ਉਹ ਧੱਕੇ ਨਾਲ ਬਿਨਾਂ ਕੋਈ ਪੈਸਾ ਦਿੱਤੇ ਐਕਵਾਇਰ ਕੀਤੀਆਂ ਜਾ ਰਹੀਆਂ ਨੇ। ਤਾਂ ਅੱਜ ਕਿਸਾਨਾਂ ਦੇ ਵੱਲੋਂ ਭਾਰੀ ਉੱਥੇ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਇਕੱਠ ਕਰਕੇ ਜਿਹੜਾ, ਤਾਂ ਉੱਥੇ police ਦੇ ਵੱਲੋਂ, ਪੰਜਾਬ police ਨੇ ਬਹੁਤ ਸਾਰੇ ਕਿਰਾ- ਕਿਸਾਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਉੱਥੇ ਇਕੱਠ ਹੋਇਆ ਹੋਇਆ। ਕਿਸਾਨਾਂ ਨੂੰ ਧੱਕੇ ਦੇ ਨਾਲ ਬੱਸਾਂ ਦੇ ਵਿੱਚ ਸੁੱਟ ਕੇ police ਦੇ ਵੱਲੋਂ ਅਰੈਸਟ ਕੀਤਾ ਗਿਆ। ਤਾਂ ਉੱਥੇ ਹੀ ਕਿਸਾਨਾਂ ਦੇ ਵੱਲੋਂ ਇਹ ਵੀ ਦੋਸ਼ ਲਗਾਇਆ ਗਿਆ ਕਿ ਪੰਜਾਬ ਦੀ police ਸੈਂਟਰ ਗੌਰਮੈਂਟ ਦੇ ਨਾਲ ਰਲੀ ਹੋਈ ਹੈ, ਸਾਡੀਆਂ ਜਿਹੜੀਆਂ ਜ਼ਮੀਨਾਂ ਧੱਕੇ ਨਾਲ ਐਕਵਾਇਰ ਕਰਾਉਣ ਦੇ ਵਿੱਚ police ਦਾ ਜਿਹੜਾ ਯੋਗਦਾਨ ਹੈ। ਅ, ਬਹੁਤ ਅ, ਸਾਰਾ ਕੁਝ ਉੱਥੇ ਅੱਜ ਹੋਇਆ। ਕਿਸਾਨਾਂ ਤੇ police ਦੇ ਵਿਚਕਾਰ ਆਪਸ 'ਚ ਧੱਕਾ ਮੁੱਕੀ ਵੀ ਹੋਈ, ਪਰ ਅ, ਕਿਸਾਨਾਂ ਨੂੰ ਫਿਰ ਵੀ police ਦੇ ਵੱਲੋਂ ਜਿਹੜਾ ਅ, ਬੱਸਾਂ ਦੇ ਵਿੱਚ ਅਰੈਸਟ ਕਰਕੇ ਥਾਣੇ ਲਿਜਾਇਆ ਗਿਆ। ਤਾਂ ਅ, ਬਹੁਤ ਸਾਰੇ ਕਿਸਾਨਾਂ ਦੇ ਵੱਲੋਂ ਅੱਜ ਅ, ਬੋਲਿਆ ਗਿਆ ਕਿ ਪੰਜਾਬ ਸਰਕਾਰ ਤੇ ਪੰਜਾਬ police ਜਿਹੜੀ ਹੈ, ਉਹ ਸਾਥ ਦੇ ਰਹੀ ਹੈ ਸੈਂਟਰ ਗੌਰਮੈਂਟ ਦਾ, ਸਾਡੀਆਂ ਜ਼ਮੀਨਾਂ ਬਿਨਾਂ ਪੈਸੇ ਦਿੱਤੇ ਹੋਏ ਧੱਕੇ ਨਾਲ ਐਨ ਐਚ ਦੇ ਵੱਲੋਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ। ਕੀ ਕੁਝ ਹੋਇਆ ਸਾਰਾ ਅ, ਇਸ ਮੌਕੇ।
ਆ ਆ ਸਭ ਮਸ਼ੀਨਾਂ ਸਾਰਾ ਐਸਐਸਪੀ ਸ਼ਰਮਾ ਦੀ ਕਮਾਂਡ 'ਚ। ਕੋਈ ਗੱਲ ਨਹੀਂ, ਤੇਰਾ ਫੋਨ ਖੋਹਣਾ ਉਹਨਾਂ ਨੇ। ਖੋਲਦੇ ਕਹਿੰਦੇ ਨਹੀਂ ਖੋਲਦੇ ਹੁਣ ਅਸੀਂ ਵੇਖ ਲਾਂ ਕਿਹੜਾ ਖੜਾ ਚੱਲਿਆ।
ਤੁਸੀਂ ਇੱਥੇ ਵੇਖੋ ਚੱਲੇ।
ਹਾਂਜੀ, ਉਹ ਨਹੀਂ ਕੋਈ ਗੱਲ, ਕੋਈ ਨਹੀਂ।
ਵੇਖੋ ਸ਼ਾਇਨ ਕਮਾਲ।
ਵੀਡੀਓ ਪਾਈ ਜਾਓ, ਵੀਡੀਓ ਪਾਈ ਵੀ ਜਾ।